ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਦੋਸਤੋ, ਅਸਲ ਵਿੱਚ ਇਸ ਮੁੰਡੇ ਦੇ ਕੁਝ ਦਿਨ ਪਹਿਲਾਂ ਹੀ ਸਕੂਲ ਵਿੱਚ ਪੇਪਰ ਹੋਏ ਸਨ ਤੇ ਇਹ ਮੁੰਡਾ ਜਿਵੇਂ ਹੀ ਆਪਣਾ ਨੰਬਰ ਕਾਰਡ ਘਰ ਲੈ ਕੇ ਆਉਂਦਾ ਹੈ ਤਾਂ ਇਸ ਦਾ ਪਿਤਾ ਨੰਬਰ ਕਾਰਡ ਦੇਖਣ ਤੋਂ ਬਾਅਦ ਇਸ ਮੁੰਡੇ ਨੂੰ ਪੁੱਛਦਾ ਹੈ ਕਿ ਤੈਨੂੰ ਇਸ ਵਾਰ ਨੰਬਰ ਘੱਟ ਕਿਉਂ ਆਏ ਹਨ? ਤਾਂ ਫਿਰ ਕੀ ਸੀ, ਇਹ ਮੁੰਡਾ ਅੱਗੋਂ ਅਜਿਹਾ ਬਹਾਨਾ ਲਗਾ ਦਿੰਦਾ ਹੈ ਜਿਸ ਨੂੰ ਸੁਣ ਕੇ ਪਿਤਾ ਦੇ ਮੂੰਹ ਤੇ ਵੀ ਹਵਾਈਆਂ ਉੱਡਣ ਲੱਗ ਪੈਂਦੀਆਂ ਹਨ ਕਿ ਅੱਜ ਕੱਲ੍ਹ ਦੇ ਜਵਾਕ ਵੀ ਸਕੂਲਾਂ ਵਿੱਚ ਇਹ ਕਰਤੂਤਾਂ ਕਰਨ ਲੱਗ ਪਏ ਨੇ। ਪਿਓ ਅਤੇ ਪੁੱਤ ਦੇ ਵਿਚਕਾਰ ਕੀ ਗੱਲਬਾਤ ਹੋਈ, ਉਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ।
ਨੰਬਰ ਬੜੇ ਘੱਟ ਆਇਆ ਯਾਰ, ਕੀ ਹੈ ਯਾਰ?
ਇੱਕ ਕੁੜੀ ਸੀ, ਉਹ ਮੈਨੂੰ ਕਹੀ ਜਾਂਦੀ ਭਾਈਜਾਨ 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 ਭਾਈਜਾਨ। ਹਾਂ, ਫਿਰ ਮੈਂ ਆਪਣਾ ਪੇਪਰ ਹੀ ਛੱਡਤਾ। ਉਹ ਫਿਰ ਉਹ ਫਿਰ ਮੈਂ ਉਹਨੂੰ ਕਿਹਾ ਵੀ ਅ, ਤੂੰ ਮੈਨੂੰ ਜਾਂਦਾ ਭਾਈਜਾਨ, ਤੇਰਾ ਜਾਂਦਾ ਜਾਣ ਦੇ ਨਾ, ਤੂੰ ਤਾਂ ਮੈਨੂੰ ਜਾਣ ਹੀ ਦੇਣਾ, ਜਿੰਨਾ ਮਰਜ਼ੀ ਜਾਣ।